ਉਹਨਾਂ ਨੇ ਖੁਲਵਾਈਆਂ ਨਹੀਂ, ਉਹਨਾਂ ਨੇ ਤੋੜੀਆਂ ਆ ਉਹ ਸੀਲਾਂ। ਜੇ ਉਹ ਸੀਲਾਂ ਲੱਗੀਆਂ ਸੀਗੀਆਂ, ਜੇ ਕਿਸੇ ਕਾਰਵਾਈ ਦੇ ਅਧੀਨ ਲੱਗੀਆਂ ਸੀ, ਕਿਸੇ ਆਰਡਰ ਦੇ ਅਧੀਨ ਲੱਗੀਆਂ ਸੀਗੀਆਂ, ਤਾਂ ਫਿਰ ਐਮਐਲਏ ਸਾਹਿਬ ਜਿਹੜੇ ਕਿ ਇੱਕ ਪਬਲਿਕ ਪੋਸਟ ਤੇ ਹੈਗੇ ਆ, ਤੇ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਤੇ ਜੇ ਕਾਨੂੰਨ ਹੱਥ 'ਚ ਲਿਆ ਹੈਗਾ ਤੇ ਕਮਿਸ਼ਨਰ ਕਾਰਪੋਰੇਸ਼ਨ ਉਹਨਾਂ ਤੇ ਕੀ ਕਾਰਵਾਈ ਕਰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਹੈ। ਇਹਨਾਂ ਦੀ ਨਾ ਇੱਕ ਘਟੀਆ ਰਾਜਨੀਤੀ ਦੀ ਆਦਤ ਬਣ ਗਈ ਆ, ਚਾਹੇ ਉਹ ਕੁਮਾਰ ਮੰਡੀ ਹੋਵੇ, ਬੀਆਰਐਸ ਨਗਰ ਹੋਵੇ, ਤੇ ਹੁਣ ਉਹ 'ਚ ਤੀਜਾ ਨੰਬਰ ਮਾਡਲ ਟਾਊਨ ਆ ਗਿਆ, ਵੀ ਪਹਿਲਾਂ ਜਾਓ, ਸੀਲਾਂ ਲਵਾਓ ਤੇ ਉਸ ਤੋਂ ਚਾਰ ਘੰਟੇ ਬਾਅਦ ਜਾ ਕੇ ਉੱਥੇ ਡਰਾਮਾ ਜਿਹਾ ਕਰੋ ਤੇ ਸੀਲਾਂ ਖੁਲਵਾ ਦਿਓ ਤੇ ਕਾਰਵਾਈ ਕੋਈ ਵੀ ਹੋਵੇ ਨਾ। ਸੋ ਇੱਥੇ ਤਾਂ ਮੁੱਦਾ ਤਾਂ ਇਹ ਹੈ ਵੀ ਜੇ ਉਹ ਸੀਲਾਂ ਲੱਗੀਆਂ ਸੀਗੀਆਂ, ਜੇ ਕਿਸੇ ਕਾਰਵਾਈ ਦੇ ਅਧੀਨ ਲੱਗੀਆਂ ਸੀ, ਕਿਸੇ ਆਰਡਰ ਦੇ ਅਧੀਨ ਲੱਗੀਆਂ ਸੀਗੀਆਂ, ਤਾਂ ਫਿਰ ਐਮਐਲਏ ਸਾਹਿਬ ਜਿਹੜੇ ਕਿ ਇੱਕ ਪਬਲਿਕ ਪੋਸਟ ਤੇ ਹੈਗੇ ਆ, ਤੇ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਤੇ ਜੇ ਕਾਨੂੰਨ ਹੱਥ 'ਚ ਲਿਆ ਹੈਗਾ ਤੇ ਕਮਿਸ਼ਨਰ ਕਾਰਪੋਰੇਸ਼ਨ ਉਹਨਾਂ ਤੇ ਕੀ ਕਾਰਵਾਈ ਕਰਦੇ ਆ, ਇਹ ਹੁਣ ਦੇਖਣ ਵਾਲੀ ਗੱਲ ਹੈ। ਤੇ ਦੂਸਰੀ ਗੱਲ, ਜੇ ਆਪਾਂ ਲੋਕਾਂ ਬਾਰੇ ਸੋਚੀਏ ਤਾਂ ਉਹ ਵੀਹ ਵੀਹ ਸਾਲਾਂ ਦੇ ਉੱਥੇ ਦੁਕਾਨਾਂ ਤੇ ਬੈਠੇ ਹੈਗੇ ਆ। ਔਰ ਜੇ ਐਮਐਲਏ ਸਾਹਿਬ ਨੂੰ ਵੀ ਯਾਦ ਦਿਵਾਵਾਂ ਵੀ ਪਿਛਲੀ ਵਾਰੀ ਜਦੋਂ ਹਾਊਸ ਸੀਗਾ, ਉਹ ਕੌਂਸਲਰ ਸੀਗੇ, ਉਦੋਂ ਐਸ ਹਾਊਸ ਦੇ ਵਿੱਚ ਇੱਕ ਮਤਾ ਪੈ ਕੇ ਗਿਆ ਸੀਗਾ ਕਿ ਜਿਹੜੀਆਂ ਇੱਦਾਂ ਦੀਆਂ ਬਿਲਡਿੰਗਸ ਹੈਗੀਆਂ, ਜਿਹੜੇ ਲੋਕੀ ਪੈਸੇ ਜਮ੍ਹਾਂ ਕਰਵਾ ਸਕਦੇ ਆ ਜਾਂ ਕਰਵਾਉਣਾ ਚਾਹੁੰਦੇ ਆ, ਉਹਨਾਂ ਨੂੰ ਰੈਗੂਲਰ ਕਰ ਦਿੱਤਾ ਜਾਵੇ, ਤੇ ਉਹਦੇ ਵਿੱਚ ਇਹ ਵਾਲੀ ਸੜਕ ਦੀਆਂ ਸ਼ਾਪਸ ਵੀ ਸੀਗੀਆਂ। ਇੱਕ ਸਾਲ ਹੋ ਗਿਆ ਹਾਊਸ ਖਤਮ ਹੋਇਆ ਨੂੰ, ਦੋ ਸਾਲ ਹੋ ਗਏ ਸਰਕਾਰ ਬਣਿਆ ਨੂੰ ਆਲਮੋਸਟ। ਤੇ ਜੇ ਐਮਐਲਏ ਸਾਹਿਬ ਇੰਨੇ ਹੀ ਕੰਮ ਕਰਨ ਦੇ ਇੱਛੁਕ ਹੈ, ਕੌਂਸਲਰ ਵੀ ਰਹੇ ਆ, ਉਹਨਾਂ ਨੂੰ ਤਾਂ ਮਤੇ ਬਾਰੇ ਪਤਾ ਹੋਣਾ ਚਾਹੀਦਾ ਆ, ਉਹਨਾਂ ਨੂੰ ਤਾਂ ਉਸ ਫਾਈਲ ਦੀ ਪੈਰਵਾਈ ਕਰਨੀ ਚਾਹੀਦੀ ਹੈ ਚੰਡੀਗੜ੍ਹ ਜਾ ਕੇ। ਪਰ ਇਹਨਾਂ ਦੀ ਨਾ ਇੱਕ ਘਟੀਆ ਰਾਜਨੀਤੀ ਦੀ ਆਦਤ ਬਣ ਗਈ ਆ, ਚਾਹੇ ਉਹ ਕੁਮਾਰ ਮੰਡੀ ਹੋਵੇ, ਬੀਆਰਐਸ ਨਗਰ ਹੋਵੇ, ਤੇ ਹੁਣ ਉਹ 'ਚ ਤੀਜਾ ਨੰਬਰ ਮਾਡਲ ਟਾਊਨ ਆ ਗਿਆ, ਵੀ ਪਹਿਲਾਂ ਜਾਓ, ਸੀਲਾਂ ਲਵਾਓ ਤੇ ਉਸ ਤੋਂ ਚਾਰ ਘੰਟੇ ਬਾਅਦ ਜਾ ਕੇ ਉੱਥੇ ਡਰਾਮਾ ਜਿਹਾ ਕਰੋ ਤੇ ਸੀਲਾਂ ਖੁਲਵਾ ਦਿਓ ਤੇ ਕਾਰਵਾਈ ਕੋਈ ਵੀ ਹੋਵੇ ਨਾ। ਤੇ ਜਿੱਥੇ ਵੀ ਇਹ ਜਾਂਦੇ ਆ, ਤੁਸੀਂ ਇਹ ਦੇਖੋ ਵੀ ਇਹ ਸਾਰੀਆਂ ਪੁਰਾਣੀਆਂ ਦੁਕਾਨਾਂ ਤੇ, ਤੇ ਜਿੰਨੀਆਂ ਇੰਨੀਆਂ ਇਲੀਗਲ ਕੰਸਟਰਕਸ਼ਨ ਨਵੀਆਂ ਚੱਲ ਰਹੀਆਂ, ਉਹ ਵਿਚਾਰੇ ਸਰਾਭਾ ਨਗਰ ਏ ਬਲਾਕ ਵਾਲੇ ਮਗਰ ਪੈ ਪੈ ਕੇ ਇਹਨਾਂ ਦੇ ਹਾੜੇ ਕੱਢ ਕੱਢ ਕੇ ਥੱਕ ਗਏ।
ਜੀ।
ਉਹ ਤਾਂ ਨਵੀਂ ਸੀਗੀ, ਉਹ ਤਾਂ ਇਹਨਾਂ ਤੋਂ ਢਵਾਈ ਨਹੀਂ ਗਈ। ਚਾਹੇ ਜਿਹੜੀ ਸਾਊਥ ਸਿਟੀ ਰੋਡ ਤੇ ਬਣ ਰਹੀ ਹੈਗੀ ਹੈ, ਉਹ ਵੀ ਨਹੀਂ ਇਹਨਾਂ ਤੋਂ ਢਵਾਈ ਗਈ ਹੈਗੀ। ਨਵੀਆਂ ਕੰਸਟਰਕਸ਼ਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਹੈ, ਪੁਰਾਣਿਆਂ ਤੋਂ ਸਿਰਫ ਵੋਟਾਂ ਦੀ ਰਾਜਨੀਤੀ, ਘਟੀਆ ਰਾਜਨੀਤੀ। ਦੋ ਚੀਜ਼ਾਂ ਆ, ਜੇ ਅਧਿਕਾਰੀਆਂ ਨੇ ਗਲਤ ਕਾਰਵਾਈ ਕੀਤੀ ਹੈ ਤਾਂ ਉਹਨਾਂ ਤੇ ਕਾਰਵਾਈ ਕਰ ਦੇਣ ਕਮਿਸ਼ਨਰ ਸਾਹਿਬ, ਤੇ ਨਹੀਂ ਤਾਂ ਫਿਰ ਐਮਐਲਏ ਸਾਹਿਬ ਤੇ ਕਾਰਵਾਈ ਕਰਨ, ਜਿਨ੍ਹਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ।